ਅੱਤਵਾਦੀ gurpatwant singh pannu ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਅਤੇ ਸੀਨੀਅਰ ਕਾਂਗਰਸੀ ਆਗੂ pratap singh bajwa ਦੇ ਗ੍ਰੇਨੇਡ ਵਾਲੇ ਬਿਆਨ ਦਾ ਸਮਰਥਨ ਕੀਤਾ। ਇਸ ਦੇ ਨਾਲ ਹੀ ਪੰਨੂ ਨੇ aam aadmi party ਦੇ ਵਿਧਾਇਕ kulwant singh sidhu ਨੂੰ ਵੀ ਸਿੱਧੀ ਧਮਕੀ ਦਿੱਤੀ ਹੈ। ਇਸ ਬਾਰੇ ਪੰਨੂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਹਾਲਾਂਕਿ Sanjha Punjab USA ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਵਾਇਰਲ ਵੀਡੀਓ ਦੇ ਵਿੱਚ ਸਿੱਖ ਫੋਰ ਜਸਟਿਸ ਦੇ ਮੁਖੀ gurpatwant singh pannu ਨੇ ਪੰਜਾਬ ਦੇ ਵਿੱਚ ਜਿੱਥੇ ਕੰਧਾਂ ਉੱਤੇ ਛਾਪੇ ਲਾਉਣ ਵਾਲੇ ਉਸ ਦੇ ਲੋਕ ਘੁੰਮ ਰਹੇ ਹਨ, ਉੱਥੇ ਹੀ ਧਮਾਕਾ ਕਰਨ ਵਾਲੇ ਲੋਕ ਵੀ ਉਹਨਾਂ ਦੇ ਨਾਲ-ਨਾਲ ਚੱਲ ਰਹੇ ਹਨ। ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ pratap singh bajwa ਦੀ ਗੱਲ ਬਿਲਕੁਲ ਸੱਚ ਹੈ ਕਿ 18 ਹੈਂਡ ਗ੍ਰੇਨੇਡ ਚੱਲਣੇ ਬਾਕੀ ਹਨ। ਉਸਨੇ ਕਿਹਾ ਹੈ ਕਿ ਹੁਣ ਵੇਖਣਾ ਇਹ ਹੋਵੇਗਾ ਕਿ ਪਹਿਲਾਂ ਖਾਲਿਸਤਾਨੀ ਨਾਅਰੇ ਲਿਖੇ ਜਾਂਦੇ ਹਨ ਜਾਂ ਫਿਰ ਧਮਾਕਾ ਹੁੰਦਾ ਹੈ। ਵਾਇਰਲ ਵੀਡੀਓ ਦੇ ਵਿੱਚ ਅੱਤਵਾਦੀ ਪੰਨੂ ਨੇ aam aadmi party ਦੇ ਵਿਧਾਇਕ kulwant singh sidhu ਨੂੰ ਵੀ ਸਿੱਧੀ ਧਮਕੀ ਦਿੱਤੀ ਹੈ। ਉਸਨੇ ਕਿਹਾ ਹੈ ਕਿ kulwant singh sidhu ਨੇ ਬੰਦੂਕ ਲੈ ਕੇ ਡਾਕਟਰ ਅੰਬੇਡਕਰ ਦੀ ਮੂਰਤੀ ਦੀ ਰਾਖੀ ਕੀਤੀ ਹੈ, ਪਰ ਹੁਣ ਉਸ ਦੀ ਰਾਖੀ ਕੌਣ ਕਰੇਗਾ? ਪੰਨੂ ਨੇ ਕਿਹਾ ਹੈ ਕਿ 14 ਅਪ੍ਰੈਲ ਤੋਂ ਡਾਕਟਰ ਅੰਬੇਡਕਰ ਦੀਆਂ ਮੂਰਤੀਆਂ ਨੂੰ ਤੋੜਨ ਦੀ ਜੰਗ ਸ਼ੁਰੂ ਕੀਤੀ ਹੈ। ਜਲੰਧਰ ਦਾ ਅੰਬੇਡਕਰ ਨਗਰ ਖਾਲਿਸਤਾਨੀਆਂ ਦੇ ਨਿਸ਼ਾਨੇ ਉੱਤੇ ਹੈ। ਜਿੱਥੇ ਵੀ ਡਾਕਟਰ ਅੰਬੇਡਕਰ ਦੀ ਪੂਜਾ ਕੀਤੀ ਜਾਂਦੀ ਹੈ, ਉੱਥੇ ਦੀਆਂ ਕੰਧਾਂ ਉੱਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਹਨ। ਪੰਨੂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਕੰਧਾਂ ਉੱਤੇ ਛਾਪੇ ਲਾਉਣ ਵਾਲੇ ਉਸਦੇ ਲੋਕ ਘੁੰਮ ਰਹੇ ਹਨ, ਉੱਥੇ ਹੀ ਧਮਾਕਾ ਕਰਨ ਵਾਲੇ ਲੋਕ ਵੀ ਉਹਨਾਂ ਦੇ ਨਾਲ-ਨਾਲ ਚੱਲ ਰਹੇ ਹਨ। ਪੰਨੂ ਨੇ ਕਿਹਾ ਕਿ pratap singh bajwa ਦੀ ਗੱਲ ਬਿਲਕੁਲ ਸੱਚ ਹੈ ਕਿ 18 ਹੈਂਡ ਗ੍ਰੇਨੇਡ ਚੱਲਣੇ ਹਜੇ ਬਾਕੀ ਹਨ। ਲੁਧਿਆਣੇ ਦੇ ਵਿੱਚ ਡਾਕਟਰ ਅੰਬੇਡਕਰ ਦੀ ਮੂਰਤੀ ਉੱਤੇ ਨਾਅਰੇ ਲਿਖੇ ਜਾਣਗੇ। ਪੰਨੂ ਨੇ ਇਹ ਵੀ ਕਿਹਾ ਹੈ ਕਿ ਦਲਿਤ ਸਮਾਜ ਜਿਸ ਅੰਬੇਡਕਰ ਦੀ ਪੂਜਾ ਕਰਦਾ ਹੈ, ਉਸਨੇ ਭਗਤ ਰਵਿਦਾਸ ਜੀ ਨੂੰ ਛੱਡ ਕੇ ਬੁੱਧ ਧਰਮ ਅਪਣਾ ਲਿਆ ਸੀ। ਭਗਤ ਰਵਿਦਾਸ ਜੀ ਤੇ ਦਲਿਤ ਸਮਾਜ ਨੂੰ ਉਹਨਾਂ ਨੇ ਛੱਡ ਦਿੱਤਾ। ਪੰਨੂ ਨੇ ਕਿਹਾ ਸੀ ਕਿ 29 ਅਪ੍ਰੈਲ ਤੱਕ ਸਿੱਖ ਫੋਰ ਜਸਟਿਸ ਲੁਧਿਆਣਾ ਸਮੇਤ ਕਈ ਥਾਵਾਂ ਨੂੰ ਨਿਸ਼ਾਨਾ ਬਣਾਵੇਗਾ।